Welcome to Khanna news live. Samrala road ਦੇ ਉੱਪਰ ਖੰਨਾ ਸਾਈਡ ਤੋਂ ਆ ਰਹੀ ਇੱਕ ਬੇਕਾਬੂ ਕਾਰ ਨੇ ਪਿੰਡ ਬਰਦਾਲਾ ਦੇ ਨਜ਼ਦੀਕ ਇੱਕ ਮੋਟਰਸਾਈਕਲ ਸਵਾਰ ਅਤੇ ਪੈਦਲ ਜਾ ਰਹੇ ਪ੍ਰਵਾਸੀ ਮਜ਼ਦੂਰ ਨੂੰ ਜ਼ੋਰਦਾਰ ਟੱਕਰ ਮਾਰੀ। ਦੋਨਾਂ ਜ਼ਖਮੀਆਂ ਨੂੰ ਸਮਰਾਲਾ ਦੇ ਸਰਕਾਰੀ ਹਸਪਤਾਲ ਲਿਆਂਦਾ ਗਿਆ ਅਤੇ ਕਾਰ ਚਾਲਕ ਆਪਣੀ ਕਾਰ ਨੂੰ ਛੱਡ ਕੇ ਮੌਕੇ ਤੇ ਫਰਾਰ ਹੋ ਗਿਆ। ਮੋਟਰਸਾਈਕਲ ਸਵਾਰ ਜ਼ਖਮੀ ਅਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਸਮਰਾਲਾ ਤੋਂ ਆਪਣੇ ਪਿੰਡ ਕਲਾਰ ਮਾਜਰੇ ਜਾ ਰਿਹਾ ਸੀ। ਜਦੋਂ ਉਹ ਪਿੰਡ ਬਰਦਾਲਾ ਦੇ ਕੋਲ ਪਹੁੰਚਿਆ ਤਾਂ ਖੰਨਾ ਸਾਈਡ ਤੋਂ ਇੱਕ ਬਰੀਜ਼ਾ ਕਾਰ ਓਵਰਟੇਕ ਕਰਦੀ ਹੋਈ ਬੇਕਾਬੂ ਹੋ ਗਈ, ਜੋ ਕਿ ਸਿੱਧੀ ਉਸ ਵਿੱਚ ਆ ਵੱਜੀ ਅਤੇ ਉਸ ਦੇ ਵੱਜਣ ਤੋਂ ਬਾਅਦ ਉਸਨੇ ਜਾਂਦੇ ਇੱਕ ਪ੍ਰਵਾਸੀ ਮਜ਼ਦੂਰ ਨੂੰ ਆਪਣੀ ਚਪੇਟ ਵਿੱਚ ਲੈ ਲਿਆ, ਜਿਸ ਕਾਰਨ ਦੋਨੋਂ ਵਿਅਕਤੀ ਜ਼ਖਮੀ ਹੋ ਗਏ ਅਤੇ ਦੋਨਾਂ ਜ਼ਖਮੀਆਂ ਨੂੰ ਇੱਕ ਸੌ ਅੱਠ ਐਂਬੂਲੈਂਸ ਦੇ ਰਾਹੀਂ ਸਮਰਾਲਾ ਦੇ ਹਸਪਤਾਲ ਲਿਆਂਦਾ ਗਿਆ। ਦੂਜੇ ਪਾਸੇ ਡਾਕਟਰ ਹਰਪ੍ਰੀਤ ਨੇ ਦੱਸਿਆ ਕਿ ਪ੍ਰਵਾਸੀ ਮਜ਼ਦੂਰ ਦੇ ਮੂੰਹ ਤੇ ਸੱਟਾਂ ਲੱਗੀਆਂ, ਜਿਸ ਵਿੱਚ ਉਸ ਦੇ ਬੁੱਲ੍ਹ ਅਤੇ ਜੀਭ ਕੱਟੀ ਗਈ। ਉੱਥੇ ਹੀ ਦੂਸਰੇ ਮੋਟਰਸਾਈਕਲ ਸਵਾਰ ਨੌਜਵਾਨ ਦੇ ਗੁੱਟ ਤੇ ਸੱਟਾਂ ਲੱਗੀਆਂ, ਜੋ ਕਿ ਅਜੇ ਜੇਰੇ ਇਲਾਜ ਹਨ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਅਜੀਤ ਸਿੰਘ ਜੀ।
ਅਜੀਤ ਸਿੰਘ, ਕੀ ਘਟਨਾ ਹੋਈ?
ਅ, ਗੱਡੀ ਆ ਰਹੀ ਸੀਗੀ, ਓਵਰਟੇਕ ਕਰਦੀ, ਨਾਲ ਕੁੜੀ ਸੀ ਉਹਦੀ ਕੋਈ, ਠੀਕ ਹੈ ਜੀ।
ਕਿਹੜੀ ਗੱਡੀ ਸੀ?
ਗੱਡੀ ਸੀਗੀ ਬਰੀਜ਼ਾ।
ਕਿੱਧਰੋਂ ਕਿੱਧਰ ਜਾ ਰਹੇ ਸੀ?
ਮੈਂ ਸਮਰਾਲੇ ਤੋਂ ਖੰਨੇ ਨੂੰ ਜਾ ਰਿਹਾ ਸੀ ਘਰ ਨੂੰ ਵਾਪਸ, ਤੇ ਉਹ ਗੱਡੀ ਉੱਧਰੋਂ ਆ ਰਹੀ ਸੀ।
ਉਹ ਖੰਨੇ ਤੋਂ ਆ ਰਹੇ ਸੀ?
ਹਾਂਜੀ, ਦੋ ਗੱਡੀਆਂ ਦੇ ਉੱਤੇ ਵੀ ਓਵਰਟੇਕ ਕਰਕੇ ਵਿੱਚ ਮਾਰਿਆ ਮੋਟਰਸਾਈਕਲ ਮੋਟਰਸਾਈਕਲ ਦੇ ਮੇਰੇ ਤੇ ਇੱਕ ਬੰਦਾ ਨਾਲ ਹੋਰ ਜਿਹੜਾ ਤੁਰ ਕੇ ਜਾ ਰਿਹਾ ਸੀ, ਉਹ ਵੀ ਲਪੇਟਿਆ ਗਿਆ।
ਅੱਛਾ। ਜਿਹੜੇ ਤੁਰ ਕੇ ਜਾ ਰਹੇ ਸੀ? ਤੁਹਾਡੇ ਕਿੰਨੀਆਂ ਸੱਟਾਂ?
ਮੇਰੇ ਬਾਂਹ ਤੇ ਆਈ, ਸੱਟਾਂ ਤਾਂ ਮੇਰੇ ਬਹੁਤ ਲੱਗੀਆਂ ਨੇ, ਤੇ ਜਾਣੀ ਪਹਿਲਾਂ ਇੱਕ ਵਾਰ ਪਤਾ ਲੱਗਿਆ, ਹੁਣ ਕੱਲ੍ਹ ਬਾਕੀ ਸਵੇਰੇ ਪਤਾ ਲੱਗੂਗਾ ਜੀ।
ਤੇ ਹੁਣ ਤੁਹਾਨੂੰ ਫਿਰ ਉਰੇ ਇੱਕ ਸੌ ਅੱਠ ਚ ਲੈ ਕੇ ਆਏ?
ਇੱਕ ਸੌ ਅੱਠ ਤੋਂ।
ਕਰ ਦਿੰਦਾ ਦੱਸ।
ਕਰ ਦਿੰਦਾ।
ਕੀ ਨਾ ਸਰ?
ਅ, ਮੈਂ ਡਾਕਟਰ ਹਰਪ੍ਰੀਤ ਜੀ, ਐਸਡੀਐਸ ਸਮਰਾਲਾ।
ਡਾਕਟਰ ਸਾਹਿਬ, ਇੱਕ ਐਕਸੀਡੈਂਟ ਕੇਸ ਆਇਆ, ਕਿੰਨੇ ਪੇਸ਼ੈਂਟ ਨੇ, ਕੀ ਸੀਰੀਅਸ ਨੇ?
ਹਾਂਜੀ, ਇਹ ਸਾਡੇ ਕੋਲੇ ਦੋ ਪੇਸ਼ੈਂਟ ਆਏ ਨੇ। ਇੱਕ ਦਾ ਨਾਮ ਹੈਗਾ ਸਾਜਨ ਤੇ ਇਹਦੀ ਉਮਰ ਤਕਰੀਬਨ ਤੀਹ ਕੁ ਸਾਲ ਹੈ। ਦੂਜਾ ਹੈਗਾ ਅਜੀਤ ਸਿੰਘ, ਇਹ ਹੈਗਾ ਬੱਤੀ ਕੁ ਸਾਲ ਦਾ ਲੜਕਾ। ਤੇ ਬਰਦਾਲੇ ਕੋਲੇ ਕੋਈ ਗੱਡੀ ਨੇ ਐਕਸੀਡੈਂਟ ਹੋਇਆ, ਇਹਨਾਂ ਨੇ ਗੱਡੀ ਨੇ ਕੋਈ ਫੇਟ ਮਾਰੀ ਇਹਨਾਂ ਨੂੰ ਤੇ ਇਹਨਾਂ ਦੇ ਮਲਟੀਪਲ ਇੰਜਰੀਜ਼ ਹੈਗੀਆਂ ਨੇ ਦੋਨਾਂ ਮੁੰਡਿਆਂ ਦੇ।
ਤੇ ਕਿਸ ਚੀਜ਼ ਤੇ ਜਾ ਰਹੇ ਸੀ, ਕੁਝ ਪਤਾ ਲੱਗਿਆ?
ਇਹ ਜਿਹੜਾ ਅ, ਸੀਗਾ ਸਾਜਨ, ਇਹ ਤੇ ਸੀਗਾ ਮਤਲਬ ਕਿ ਤਾਂ ਪੈਦਲ ਜਾ ਰਿਹਾ ਸੀ ਸਾਈਡ ਤੋਂ, ਤੇ ਜਿਹੜਾ ਇਹ ਅਜੀਤ ਸਿੰਘ ਆ, ਇਹ ਮਤਲਬ ਬਾਈਕ ਤੇ ਜਾ ਰਿਹਾ ਸੀਗਾ।
ਤੇ ਸੱਟਾਂ ਕਿੱਥੇ ਕਿੱਥੇ ਲੱਗੀਆਂ ਇਹਨਾਂ ਨੂੰ?
ਸੱਟਾਂ ਜਿਹੜਾ ਹੈਗਾ ਮਤਲਬ ਕਿ ਸਾਜਨ ਆ, ਉਹਦੇ ਹੈਗੀ ਸਾਰੀ ਫੇਸ ਦੇ ਉੱਪਰ ਇੰਜਰੀ ਆ।
ਅੱਛਾ ਜੀ।
ਅ, ਮਤਲਬ ਕਿ ਮੂੰਹ ਦੇ ਉੱਪਰ ਬੁੱਲ ਵਗੈਰਾ ਕੱਟੇ ਗਏ ਆ।
ਅੱਛਾ ਜੀ।
ਤੇ ਜਿਹੜਾ ਦੂਸਰਾ ਹੈਗਾ ਅਜੀਤ ਸਿੰਘ, ਇਹਦੇ ਬ- ਮਤਲਬ ਕਿ ਬਾਂਹ ਦੇ ਵਿੱਚ ਸੱਟਾਂ ਹੁੰਦੀਆਂ ਨੇ, ਪੂਰਾ ਫ੍ਰੈਕਚਰ ਲੱਗ ਰਿਹਾ ਉਹਦਾ।
ਕੋਈ ਪੇਸ਼ੈਂਟ ਨੂੰ ਸ਼ਿਫਟ ਵੀ ਕਰ ਰਹੇ ਤਾਂ ਜਾਂ?
ਹਾਂਜੀ, ਹੁਣ ਫਸਟ ਏਡ ਦੇ ਕੇ ਇੱਕ ਵਾਰ ਐਕਸਰੇ ਕਰਾ ਕੇ ਫਿਰ ਉਹ ਜੋ ਬਣਦਾ ਟ੍ਰੀਟਮੈਂਟ ਉਹ ਦੇ ਦਾਂਗੇ ਨਾਲ।
ਰੈਫਰ ਤਾਂ ਨਹੀਂ ਕਰ ਰਹੇ ਉਹਨਾਂ ਨੂੰ?
ਰੈਫਰ ਹਲੇ ਦੇਖ ਰਿਹਾ ਡਾਕਟਰ ਸਾਹਿਬ, ਜੇ ਉਹ ਬਲੀਡਿੰਗ ਬੰਦ ਹੋ ਗਈ ਫਿਰ ਤਾਂ ਰੱਖ ਲਾਂਗੇ, ਜੇ ਬਲੀਡਿੰਗ ਨਾ ਬੰਦ ਹੋਈ ਫਿਰ ਰੈਫਰ ਕਰ ਦਾਂਗੇ।
ਸਮਰਾਲਾ ਤੋਂ ਪੱਤਰਕਾਰ ਭੂਸ਼ਣ ਬੰਸਲ ਦੀ ਖਾਸ ਰਿਪੋਰਟ।